ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਆ ਬਈ, ਬੱਚਾ ਮਗਰ ਵੱਛੀ ਆ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮਨਿੰਦਰ ਸਿੰਘ ਬਾਈ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਫੂਲ ਬਾਈ।
ਜ਼ਿਲ੍ਹਾ, ਤਹਿਸੀਲ ਬਾਈ, ਨੇੜੇ ਪਿੰਡ ਬਾਈ?
ਨੇੜੇ ਬਾਈ ਸਾਡੇ ਭਦੌੜ, ਸ਼ਹਿਣਾ, ਭਾਈ ਰੂਪਾ ਤੇ ਸੰਨਾ ਗੁਲਾਬ ਸਿੰਘ ਵਾਲਾ ਬਾਈ।
ਮੋਬਾਈਲ ਨੰਬਰ ਬੋਲ ਦਿਓ।
ਅੱਸੀ ਇੱਕ ਸੌ ਚੌਵੀ ਇਕਿਆਸੀ ਹਜ਼ਾਰ ਬਾਈ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਦਾ ਕਿਹੜਾ ਸੂਆ ਸੂਈ ਆ?
ਪਲੂਣ ਸੂਈ ਆ ਬਾਈ, ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂਈ ਆ।
ਹਾਂਜੀ ਬਾਈ, ਬਿਲਕੁਲ ਬਾਈ।
ਕਦੋਂ ਸੂਈ ਆ ਬਾਈ?
ਇਹ ਬਾਈ ਤੜਕੇ ਸੂਈ ਆ ਗਈ ਸਾਢੇ ਚਾਰ ਵਜੇ।
ਸਾਢੇ ਚਾਰ ਵਜੇ। ਜੇਰ ਪੈ ਗਈ ਬਾਈ?
ਹਾਂਜੀ ਬਾਈ, ਜੇ ਰਾਹ ਪਈ ਆ ਕੰਪਲੀਟ।
ਠੀਕ ਆ।
ਹਾਂਜੀ
ਜੇਰ ਬਾਈ ਆ ਬੱਠਲ ਦੇ ਵਿੱਚ ਪਈ ਆ, ਜੇਰ ਕੰਪਲੀਟ ਆ।
ਹਾਂਜੀ ਹਾਂਜੀ
ਆ ਕਿੰਨਾ ਬੋਲੋਂ ਕੱਢੇ ਫਿਰ ਇਹਦਾ?
ਬਾਈ ਇਹਦਾ ਤਿੰਨ ਤੋਂ ਚਾਰ ਕਿਲੋ ਵਾਲਾ ਆਪਾਂ ਕੱਢਤਾ ਬਾਈ।
ਸੁਬਾ।
ਹਾਂ ਹਾਂ
ਠੀਕ ਆ। ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਚਵਾਈ ਚੁਈ ਚੰਗੀ ਆ।
ਬਾਈ, ਚਵਾਈ ਚਬੂਈ ਪੂਰੀ ਠੰਡੀ ਆ, ਕਰਕੇ ਦਿਖਾਵਾਂਗੇ ਆਪਾਂ।
ਠੀਕ ਆ ਬਾਈ।
ਹਾਂਜੀ ਹਾਂ ਬਾਈ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਬੱਚਾ ਬੱਚੀ ਆ ਹੈਂ।
ਬੱਚਾ ਬਾਈ ਬੱਸੀ ਆ, ਬੱਸੀ ਕਿਆ ਕਮਾਲ ਹੀ ਆ ਬਾਈ।
ਬਾ ਕਹਿੰਦਾ ਕੁਆਲਿਟੀ ਦੇਖ ਯਾਰ ਬੱਚੀ ਦੀ, ਨਾਸਾਂ ਨੂਸਾਂ ਦੇਖ, ਗੁਲਾਬੀ ਆ ਬਈ, ਫੇਸ ਬੜਾ ਚੰਗਾ ਹਨਾ।
ਹਾਂਜੀ, ਬੱਚੇ ਦੀ ਕੁਆਲਿਟੀ ਦੇਖੋ। ਹਾਂਜੀ ਹਾਂ ਹਾਂਜੀ ਬਾਈ, ਬੱਚੀ ਬਹੁਤ ਕੁਆਲਿਟੀ ਦਿੱਤੀ ਆ ਬਾਈ।
ਬੱਚੀ ਬਹੁਤ ਚੰਗੀ ਦਿੱਤੀ ਹੈ ਨਾ ਕਰਮ ਵਾਲੀ। ਆਪ ਕਿਹੜੀ ਬਰੀਡ ਆ?
ਹਾਂ ਆ ਬਾਈ, ਇਹ ਆਪਣੀ ਪੰਜਾਬ ਵਾਲੀ ਜਰਸੀ ਆ ਬਾਈ ਵੱਡੀ।
ਜਰਸੀ ਆ ਪੰਜਾਬ ਵਾਲੀ, ਵੱਡੀ
ਹਾਂ ਆ ਮੇਰੇ ਕੱਦ ਦੇ ਹਿਸਾਬ ਨਾਲ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿੱਥੇ ਖੜੀ ਆ ਬੱਸੀ, ਠੀਕ ਹੈ ਨਾ?
ਫੁੱਲ ਕੱਦ ਆ ਹਨਾ।
ਹਾਂਜੀ ਬਿਲਕੁਲ ਬਾਈ, ਪੂਰਾ ਫੁੱਲ ਕੱਦ ਆ। ਹਾਂਜੀ,
ਹੂੰ ਠੀਕ ਆ ਬਈ, ਖੋਲ ਦੇ ਬਈ, ਤੋੜ ਕੇ ਦਿਖਾ ਦੇ। ਚੰਗੀ ਆ ਬੜ ਸੁਨੱਖੀ ਆ, ਥਣ ਲੇਵਾ ਚੰਗਾ, ਚੰਗੇ ਵਾਲੇ ਤੇ ਸਟਾਰਟ ਹੋਈ ਆ। ਬੱਚਾ ਮਗਰ ਬੱਚੀ, ਬੱਚੀ ਨੇ ਵੀ ਨਾਲ ਹੀ ਸਾਲ ਡੇਢ ਸਾਲ ਨੂੰ ਤਿਆਰ ਹੋ ਜਾਣਾ। ਫੁੱਲ ਬਰੀਡ ਦੀ ਆ ਬੱਚੀ ਬਾਈ, ਮਗਰ ਬੱਚੀ ਨਹੀਂ ਮਾੜੀ ਹੈਗੀ। ਵੈੜ ਵੀ ਖੈਰ ਚੰਗੀ ਆ, ਜਰਸੀ ਆ ਪੰਜਾਬ ਵਾਲੀ, ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਚਵਾਈ ਚੂਈ ਬਾਈ ਕਹਿੰਦਾ ਨੰਬਰ ਵਨ।
ਚਵਾਈ ਬਾਈ ਪੂਰੀ ਠੰਡੀ ਆ, ਕਰਕੇ ਦਿਖਾਵਾਂਗੇ ਬਾਈ।
ਬਾਕੀ ਦੰਦਾਂ 'ਚ ਵੈੜ ਆ ਹਨਾ ਬਈ।
ਬਿਲਕੁਲ ਬਾਈ, ਮੇਨ ਗੱਲ ਤਾਂ ਦੰਦਾਂ 'ਚ ਆ ਬਾਈ।
ਹੂੰ
ਐਨੀ ਸਮੀ ਪਲੀ ਬੈਠ ਤੋਂ ਬਾਈ ਤਕਰੀਬਨ ਜਾਨੀ ਵੀਹ ਤੋਂ ਬਾਈ ਕਿਲੋ ਦੁੱਧ ਦੀ ਉਮੀਦ ਹੈਗੀ ਆ ਬਾਈ।
ਹੂੰ ਤੋਰਾ ਤਾਰਾ ਪੂਰਾ ਚੰਗਾ, ਆਰਡਰ ਕਮਾਲ ਦਾ।
ਹਾਂਜੀ ਹਾਂ, ਮੱਲਾਂ ਵਾਂਗੂ ਤੁਰਦੀ ਆ ਡਾਕਟਰ, ਐਂ ਗੱਲ ਤੁਰਨ ਦੇ ਵਿੱਚ ਕਮੀ ਨਹੀਂ ਕੋਈ।
ਸਹੀ ਗੱਲ ਆ।
ਮੋੜ ਲਿਓ ਬਾਈ।
ਚੌੜੀ ਚੂੜੀ ਬਹੁਤ ਆ ਪਿੱਛੇ ਤੋਂ ਹਨਾ।
ਹਾਂਜੀ ਹਾਂਜੀ ਬਾਈ, ਚੌੜੀ ਚੂੜੀ ਦਾ ਤਾਂ ਕੋਈ ਅੰਤ ਹੀ ਨਹੀਂ ਯਾਰ।
ਹੂੰ ਹੂੰ ਸਹੀ ਗੱਲ ਆ ਬਾਈ, ਕੱਦ ਚੰਗਾ, ਰੰਗ ਰੂਪ।
ਹਾਂ ਆ ਬੰਦੇ ਦੇ ਨਾਲ ਤੁਰੀ ਜਾਂਦੀ, ਤੁਹਾਨੂੰ ਆਪ ਹੀ ਕੱਦ ਦਾ ਪਤਾ ਲੱਗਦਾ ਹਨਾ। ਹਾਂ ਹਾਂ
ਹੂੰ ਸਹੀ ਗੱਲ ਆ ਬਾਈ। ਕੀ ਮੁੱਲ ਆ? ਜੈ ਜੈ ਜੀ।
ਬਾਈ, ਜਾਇਜ਼ ਇਹਦਾ ਮੁੱਲ ਬਾਈ, ਆਪਾਂ ਬਸ ਨਾ ਕੋਈ ਆਪਾਂ ਸੱਤਰ ਨਾ ਪਝੱਤਰ ਬਾਈ, ਇਹਦਾ ਮੁੱਲ ਪੈਂਹਠ ਹਜ਼ਾਰ ਰੁਪਇਆ ਡਾਕਟਰ।
ਠੀਕ ਆ।
ਹਾਂਜੀ, ਆਪਣੇ ਮੁੱਲ ਜਾਇਜ਼ ਹੀ ਹੁੰਦੇ ਆ ਤੇ ਵਿੱਚੋਂ ਮਾਨਤਾਨ ਹੋ ਜੂ ਬਾਈ।
ਠੀਕ ਆ ਬਾਈ, ਪੈਂਹਠ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂ ਹਾਂਜੀ ਬਾਈ,
ਚੰਗੀ ਆ ਵੈੜ, ਥਣ ਲੇਵਾ ਕਮਾਲ ਦਾ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਕੁਆਲਿਟੀ ਵਾਲੀ ਆ।
ਬੱਚੀ ਬਾਈ ਪੂਰੀ ਕੁਆਲਿਟੀ ਦੀ ਐਚ ਐਫ।
ਹੂੰ ਲੈ ਬਈ ਚਵਾਈ ਦਿਖਾਉਣੇ, ਚਵਾਈ ਬੜੀ ਚੰਗੀ ਆ ਹਨਾ ਜੀ।
ਹਾਂ ਹਾਂਜੀ ਬਾਈ, ਆਪਾਂ ਕਿਤੇ ਚੋਈਆਂ ਨਹੀਂ ਬਾਈ, ਪਰ ਆਪਾਂ ਧਾਰਾ ਮਾਰ ਕੇ ਦਿਖਾ ਦਿੰਨੇ ਆ।
ਚਵਾਈ ਬਾਈ ਕਹਿੰਦਾ ਕਦੇ ਧਾਰ ਚੋਈ ਨਹੀਂ ਬਾਈ ਨੇ, ਤੇ ਚਵਾਈ ਚੈੱਕ ਕਰੋ ਲੈ, ਚਵਾਈ ਚੰਗੀ ਆ, ਜਮਾ ਬੌਲਾ ਬਈ ਹਨਾ।
ਕੁੱਤੀਆਂ ਪੜਦੀ ਆ ਬਾਈ, ਐਂ ਗੱਲ ਨਹੀਂ। ਜਿਵੇਂ ਪਹਿਲਾਂ ਬਾਹਰ ਆ ਬਾਈ, ਕੱਲਾ ਬਾਹਲਾ ਮਾਰਦੀ ਆ।
ਹੂੰ, ਚਵਾਈ ਚ ਵੀ ਨੰਬਰ ਵਨ ਆ ਬਈ।
ਹਾਂਜੀ ਬਾਈ।
ਬੱਚਾ ਹੀ ਮਗਰ ਬੱਚੀ, ਬੱਚੀ ਬਹੁਤ ਕੁਆਲਿਟੀ ਦੀ ਆ।
ਹਾਂ, ਮਗਰ ਰੱਖਣਾ ਵੀ ਦਿਖਾ ਦੇ ਡਾਕਟਰ।
ਲੈ ਮਗਰਲੇ ਥਣਾਂ ਚ ਵੀ ਮਾਰ ਦੇ ਬਈ ਧਾਰ।
ਹਾਂ ਬਿਲਕੁਲ ਬਾਈ, ਪੂਰਾ ਵਧੀਆ ਚੋਣ ਲੱਗਿਆ ਬਾਈ, ਨਹੀਂ ਗੱਲ, ਠੰਡੀ ਸੀਲ ਦਾ ਕੋਈ ਅੰਤ ਨਹੀਂ।
ਚੂਣ ਚੰਗਾ ਹਨਾ ਕਰਮ ਵਾਲੀ ਦਾ। ਹੂੰ, ਸਹੀ ਗੱਲ ਆ। ਹੂੰ, ਬਾਈ ਨੇ ਕਦੇ ਚਵਾਈ ਕਰੀ ਨਹੀਂ, ਫੇਰ ਵੀ ਦੇਖੋ ਕਿੰਨੀ ਵਧੀਆ ਬਾਈ ਨਿਆਣਾ।
ਹਾਂਜੀ ਬਾਈ।
ਤੇ ਅਡਰ ਕਮਾਲ ਦਾ, ਥਣ ਥੁਣ ਬਹੁਤ ਚੰਗਾ ਲੈ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਦੁੱਧ ਚੰਗਾ ਪਾ ਦੂ, ਥਣ ਲੇਵਾ ਕਮਾਲ, ਗੁਲਾਬੀ ਥਣ, ਚਵਾਈ ਵੀ ਫੁੱਲ ਚੰਗੀ ਆ।
ਹਾਂ ਬਾਈ, ਮੂਹਰ ਨੂੰ ਐ ਮੰਨ ਕੇ ਚੱਲ ਵੀ ਡਾਕਟਰ ਅੱਠ ਨੌ ਮਹੀਨਿਆਂ ਤੱਕ ਹਨਾ ਵੀਹ ਹਜ਼ਾਰ ਦੀ ਬੱਸੀ ਵੀ ਨਾਲ ਅਗਲੇ ਕੋਲੇ ਤਿਆਰ ਆ ਬਾਈ।
ਹੂੰ, ਤੇ ਕਿਸੇ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਹਾਂ, ਆਹ ਗੱਲ ਨਹੀਂ।
ਧੰਨਵਾਦ ਵੀਰੇ।